ਤਾਂ ਇੱਕ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਉਸ ਵੇਲੇ ਟੁੱਟ ਜਾਂਦਾ ਹੈ ਜਦੋਂ 14 ਮਹੀਨਿਆਂ ਦੀ ਬੱਚੀ ਦੀ ਪਾਣੀ ਵਾਲੇ ਟੱਬ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਨੂੰ 15 ਮਿੰਟਾਂ ਬਾਅਦ ਪਤਾ ਲੱਗਦਾ ਹੈ ਤੇ ਜਦੋਂ ਵੇਖਦੇ ਨੇ ਉਸ ਦੌਰਾਨ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਇਸ ਮੌਕੇ ਨੂੰ ਜਿਹੜਾ ਹੈਗਾ, ਉਸ ਸਮੇਂ ਨੂੰ ਜਿਹੜਾ ਲਾਹਨਤਾਂ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈ ਤਪਾ ਮੰਡੀ ਦੇ ਤਹਿਸੀਲ ਕੰਪਲੈਕਸ ਕੋਲ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਉੱਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਉਹਨਾਂ ਦੀ 14 ਮਹੀਨਿਆਂ ਦੀ ਮਾਸੂਮ ਬੱਚੀ, ਜਿਸ ਦਾ ਨਾਮ ਕਿਰਤ ਕੌਰ ਦੱਸਿਆ ਜਾ ਰਿਹਾ ਹੈ, ਬਾਥਰੂਮ ਦੇ ਵਿੱਚ ਪਾਣੀ ਨਾਲ ਭਰੇ ਟੱਬ ਦੇ ਵਿੱਚ ਡੁੱਬਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੇ ਜਿਵੇਂ ਹੀ ਇਸ ਦੁਖਦਾਇਕ ਖਬਰ ਦਾ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਭੱਜੇ ਭੱਜੇ ਆਉਂਦੇ ਨੇ, ਉਸ ਬੱਚੀ ਨੂੰ ਬਚਾਉਣ ਦੀਆਂ ਹਰ ਕੋਸ਼ਿਸ਼ਾਂ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਉਹ ਬੱਚੀ ਨੂੰ ਜਿਹੜਾ ਨਹੀਂ ਬਚਾ ਪਾਉਂਦੇ। ਦੱਸਦੇ ਕਿ ਕਿਰਤ ਕੌਰ ਦੀ ਮਾਤਾ ਜਸਪ੍ਰੀਤ ਕੌਰ ਵਿਹੜੇ ਦੇ ਵਿੱਚ ਕੱਪੜੇ ਧੋ ਰਹੀ ਹੁੰਦੀ ਹੈ ਤੇ ਉਸਦੀ ਤਾਈ ਗੇਟ ਖੋਲ ਕੇ ਸਬਜ਼ੀ ਕੱਟ ਰਹੀ ਹੁੰਦੀ ਹੈ, ਪਰ ਉਹਨਾਂ ਦੀ ਪੋਤੀ ਕਿਰਤ ਕੌਰ ਖੇਡਦੀ ਖੇਡਦੀ ਬਾਥਰੂਮ ਦੇ ਵਿੱਚ ਚਲੇ ਜਾਂਦੀ ਹੈ ਤੇ ਪਾਣੀ ਦੇ ਨਾਲ ਭਰੇ ਹੋਏ ਟੱਬ ਦੇ ਵਿੱਚ ਜਦੋਂ ਉਹ ਡੁੱਬ ਜਾਂਦੀ ਹੈ, ਉਸ ਤੋਂ ਬਾਅਦ 15 ਮਿੰਟਾਂ ਤੋਂ ਬਾਅਦ ਜਿਹੜੀ ਵੱਡੀ ਭੈਣ ਨੂੰ ਇਸ ਬਾਬਤ ਖਬਰ ਮਿਲਦੀ ਹੈ ਤਾਂ ਉਸ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ, ਪਰ ਬੱਚੀ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਮਾਪਿਆਂ ਦੇ ਪੈਰੋਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਉੱਥੇ ਉਸਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਕਿ ਮ੍ਰਿਤਕ ਕਿਰਤ ਕੌਰ ਜਿਹੜੀ ਆਪਸ ਵਿੱਚ ਦੋ ਭੈਣਾਂ ਸਨ, ਇੱਕ ਕੱਪੜੇ ਵਾਲੀ ਦੁਕਾਨ ਉੱਤੇ ਮਜ਼ਦੂਰੀ ਕਰਕੇ ਉਹ ਆਪਣੀਆਂ ਧੀਆਂ ਤੇ ਪਤਨੀ ਦਾ ਪਾਲਣ ਪੋਸ਼ਣ ਕਰ ਰਹੀ ਸੀ, ਪਰ ਹੁਣ ਇਸ ਘਟਨਾ ਨੇ ਪਰਿਵਾਰਕ ਮੈਂਬਰਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤਾਂ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪੀੜਤ ਪਰਿਵਾਰਕ ਮੈਂਬਰ, ਸੁਣਦੇ ਹਾਂ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਚੈਨ ਸਿੰਘ ਜੀ।
ਇਹ ਜਿਹੜੀ ਦੁਖਦਾਈ ਘਟਨਾ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹਣਾ? ਬੱਚੀ ਦੀ ਡੈਥ ਹੋਈ ਹੈ ਜੀ।
ਇਹ ਬੱਚੀ ਮੇਰੀ ਪੋਤੀ ਸੀ ਜੀ, ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿਤਾ ਵੀ ਇਹਦੇ ਵਿੱਚ ਕੁਛ ਹੈ ਨਹੀਂਗਾ।
ਕਿੰਨੇ ਸਾਲ ਦੀ ਬੱਚੀ ਸੀਗੀ ਜੀ ਤੇ ਕਿਵੇਂ ਚਲੀ ਗਈ ਜੀ ਉੱਥੇ?
ਇਹ 1 ਸਾਲ 2 ਮਹੀਨਿਆਂ ਦੀ ਬੱਚੀ ਤੀ ਜੀ, ਬਾਹਰ ਰੁੜਦੀ ਰੁੜਦੀ ਉੱਧਰ ਵਗ ਗਈ ਜੀ।
ਇਹ ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀ ਬਾਪੂ ਜੀ ਉਦੋਂ?
ਇੱਕ ਮੇਰੀ ਵੱਡੀ ਨੂੰਹ ਬਾਹਰ ਸੀਗੀ ਜੀ, ਸਬਜ਼ੀ ਚੀਰੀ ਜਾਂਦੀ ਸੀ, ਤੇ ਛੋਟੀ ਨੂੰਹ ਮੇਰੀ ਅੰਦਰ ਕੱਪੜੇ ਧੋ ਰਹੀ ਸੀਗੀ ਇੱਕ ਪਾਸੇ ਜੀ, ਤੇ ਉਹ ਆਪਦੇ ਕੰਮ ਦੇ ਵਿੱਚ ਬਿਜੀ ਹੋ ਗਈਆਂ ਜੀ, ਤੇ ਬੱਚੀ ਦਾ ਪਤਾ ਨਹੀਂ ਲੱਗਿਆ ਜੀ।
ਕਿੰਨਾ ਸਮਾਂ ਯਾਨੀ ਕਿ ਟੱਬ ਦੇ ਵਿੱਚ ਰਹੀ ਬੱਚੀ?
5-10 ਮਿੰਟ ਰਹੀ ਹੈ ਜੀ ਬਸ।
ਹਸਪੀਟਲ 'ਚ ਲੈ ਕੇ ਗਏ, ਕਿਹੋ ਜਿਹੇ ਹਾਲਾਤ ਸੀਗੇ ਬੱਚੀ ਦੇ ਜੀ?
ਬਾਹਰ ਕੱਢ ਕੇ ਜੀ, ਲਪੇਟ ਕੇ ਕੱਪੜੇ 'ਚ ਡਾਕਟਰ ਨਰੇਸ਼ ਦੇ ਲੈ ਕੇ ਗਏ। ਨਰੇਸ਼ ਡਾਕਟਰ ਨੇ ਦੇਖ ਕੇ ਕਹਿਤਾ ਵੀ, ਕਹਿੰਦੇ ਵੀ ਇਹਦੇ ਵਿੱਚ ਕੁਛ ਹੈ ਨਹੀਂਗਾ।
ਬੱਚੇ ਕਿੰਨੇ ਸੀਗੇ ਜੀ? ਹੋਰ ਵੀ ਇਹਦੀ ਕੋਈ ਭੈਣ ਹੈਗੀ ਆ?
ਇਹ ਦੋ ਬੇਟੀਆਂ ਸੀਗੀਆਂ ਜੀ, ਇੱਕ ਵੱਡੀ ਬੇਟੀ ਹੈਗੀ, ਇਹ ਛੋਟੀ ਬੇਟੀ ਸੀਗੀ।
ਪਤਾ ਕਿਵੇਂ ਲੱਗਿਆ ਬਾਪੂ ਜੀ ਦਾ?
ਇਹ ਵੱਡੀ ਬੇਟੀ ਨੇ ਦੱਸਿਆ ਜੀ ਵੀ ਇਸ ਤਰ੍ਹਾਂ ਦੇ ਕਰਕੇ ਮੰਮੀ ਆਪਣੀ ਕੀਰਤ ਟੱਬ ਦੇ ਵਿੱਚ ਨਹਾਈ ਜਾਂਦੀ ਹੈ। ਹਾਂਜੀ।
ਦੂਜੇ ਮਾਪੇ ਹੈਗੇ ਆ, ਬੱਚਿਆਂ ਨੂੰ ਦੂਰ ਹੋ ਜਾਂਦੇ ਕਈ ਵਾਰ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਜੀ ਵੀ ਕੋਈ ਚੀਜ਼ ਭਰ ਕੇ ਨਾ ਰੱਖੋ ਪਾਣੀ ਦੀ ਅਤੇ ਬੱਚਿਆਂ ਦਾ ਧਿਆਨ ਰੱਖੋ।
ਇੱਕ ਛੋਟੀ ਬੱਚੀ, 14 ਮਹੀਨਿਆਂ ਦੀ ਬੱਚੀ ਦੀ ਡੈਥ ਹੋਈ ਹੈ, ਦੁੱਖ ਸਾਂਝਾ ਕਰਨ ਪਹੁੰਚੇ, ਸਰ ਕੀ ਕਹਿਣਾ ਚਾਹੁੰਦੇ?
ਬਹੁਤ ਹੀ ਦੁਖਦਾਈ ਘਟਨਾ ਹੈ। ਸਵਾ ਕੁ ਸਾਲ ਦੀ ਬੱਚੀ ਹੱਸਦੀ ਖੇਡਦੀ ਵਿਹੜੇ ਦੇ ਵਿੱਚ, ਪਤਾ ਨਹੀਂ ਪਰਮਾਤਮਾ ਨੂੰ ਕੀ ਭਾਣਾ ਮਨਜ਼ੂਰ ਸੀ, ਪਾਣੀ ਦੇ ਭਰੇ ਦੇ ਟੱਬ ਦੇ ਵਿੱਚ ਉਹ ਉੱਲਰ ਗਈ ਜਾਂ ਉਹਦਾ ਪੈਰ ਫਿਸਲ ਗਿਆ। ਬਹੁਤ ਹੀ ਮਾੜੀ ਘਟਨਾ, ਦੁਖਦਾਈ ਘਟਨਾ ਹੋਈ ਹੈ। ਮੈਂ ਇਸ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਾ, ਉਸ ਬੱਚੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਉਹਨੂੰ ਆਪਦੇ ਚਰਨਾਂ 'ਚ ਸਥਾਨ ਬਖਸ਼ੇ। ਅਤੇ ਬਾਕੀ ਲੋਕਾਂ ਨੂੰ ਵੀ ਮੈਂ, ਜਿਨ੍ਹਾਂ ਦੇ ਘਰ ਛੋਟੇ ਬੱਚੇ ਨੇ, ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਜਿਨ੍ਹਾਂ ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ ਛੋਟੇ ਬੱਚੇ ਨੇ, ਉਹ ਆਪਣੇ ਘਰਾਂ ਦੇ ਵਿੱਚ ਪਾਣੀ ਦੀਆਂ ਬਾਲਟੀਆਂ, ਟੱਬ ਭਰ ਕੇ ਨਾ ਰੱਖਣ ਅਤੇ ਨਾ ਹੀ ਕੋਈ ਜਿਵੇਂ ਕੋਈ ਗਰਮ ਚੀਜ਼ ਹੈ, ਕਈ ਵਾਰੀ ਆਪਾਂ ਸਿਆਲਾਂ 'ਚ ਗਰਮ ਪਾਣੀ ਦਾ ਪਤੀਲਾ ਰੱਖ ਲੈਂਦੇ ਹਾਂ ਜਾਂ ਚਾਹ ਦੀ ਪਤੀਲੀ ਅੰਗੀਠੀ ਤੋਂ ਉਤਾਰ ਕੇ ਰੱਖ ਲੈਂਦੇ ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰਨ, ਕਿਉਂਕਿ ਬੱਚੇ ਅਣਭੋਲ ਹੁੰਦੇ ਆ, ਛੋਟੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਉਹ ਕਦੇ ਉਹਨਾਂ 'ਚ ਹੱਥ ਪਾ ਲੈਂਦੇ ਆ ਜਾਂ ਕੋਈ ਇੱਦਾਂ ਜਿਵੇਂ ਇਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਬੱਚੀ ਟੱਬ ਦੇ ਵਿੱਚ ਗਿਰ ਗਈ, ਉਹਦੀ ਮੌਤ ਹੋ ਗਈ। ਸੋ ਇਹੋ ਜਿਹੀਆਂ ਘਟਨਾਵਾਂ ਲਈ ਸਾਨੂੰ ਸਾਰੇ ਜਿਹੜੇ ਮੁਹੱਲਿਆਂ ਵਾਲੇ, ਬਸਤੀਆਂ ਵਾਲੇ ਪਰਿਵਾਰ ਨੇ, ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.